ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰਾਂਗੇ ਤਰਨ ਤਾਰਨ ਦਾ। ਤਾਂ ਬਿਲਕੁਲ ਤਰਨ ਤਾਰਨ ਦੇ ਵਿੱਚ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਜਿਹੜੀ ਸੀਟ ਹੈ ਉਹ ਖਾਲੀ ਹੋ ਗਈ ਸੀ। ਤਾਂ ਅੱਜ ਇੱਕ ਲੱਖ ਬਾਨਵੇਂ ਹਜ਼ਾਰ ਦੇ ਕਰੀਬ ਜਿਹੜੇ ਵੋਟਰ ਨੇ ਉਹ ਪੰਦਰਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਤਾਂ ਦੇਖਣਾ ਇਹ ਹੋਵੇਗਾ ਕਿ ਵਿਧਾਇਕ ਹੈ ਜਿਹੜਾ ਉਹ ਕੌਣ ਬਣੇਗਾ, ਜਿੱਤ ਦਾ ਸਿਹਰਾ ਕਿਸ ਦੇ ਸਿਰ ਬੰਨਿਆ ਜਾਏਗਾ। ਤਾਂ ਬਿਲਕੁਲ ਦੱਸ ਦਈਏ ਕਿ ਸਾਰੀਆਂ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਕਰ ਲਈਆਂ ਗਈਆਂ ਸੀ ਔਰ ਸਵੇਰ ਤੋਂ ਹੀ VOTING ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ VOTING ਹੋਣੀ ਸੀ। ਕਿੰਨੇ ਪਰਸੈਂਟ VOTING ਹੋਈ ਹੈ ਉਸ ਦੇ ਬਾਰੇ ਵੀ ਜ਼ਰੂਰ ਜਾਣਕਾਰੀ ਦੇਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇਹ ਜ਼ਰੂਰ ਦੱਸ ਦਈਏ ਕਿ ਦੋ ਸੌ ਬਾਈ ਪੋਲਿੰਗ ਸਟੇਸ਼ਨ ਨੇ ਜਿਹੜੇ ਉਹ ਬਣੇ ਹੋਏ ਸੀ। ਹਾਲਾਂਕਿ ਹਰ ਇੱਕ ਪਾਰਟੀ ਦਾ ਉਮੀਦਵਾਰ ਜਿਹੜੀ ਮਤਦਾਨ ਕਰ ਚੁੱਕਿਆ ਹੈ, ਵੋਟ ਦਾ ਭੁਗਤਾਨ ਕਰ ਚੁੱਕਿਆ ਹੈ। ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਵੋਟਾਂ ਪਾਉਣੀਆਂ ਨੇ ਜਿਹੜੀਆਂ ਉਹ ਸ਼ੁਰੂ ਕਰ ਗਏ ਨੇ। ਤਾਂ ਦੱਸ ਦਈਏ ਕਿ ਸ਼ਾਮ ਛੇ ਵਜੇ ਤੱਕ VOTING ਹੈ ਜਿਹੜੀ ਉਹ ਜਾਰੀ ਰਹੇਗੀ। VOTING ਲਈ ਦੋ ਸੌ ਬਾਈ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਇੱਕ ਲੱਖ ਬਾਨਵੇਂ ਹਜ਼ਾਰ ਵੋਟਰ ਆਪਣੇ ਅਧਿਕਾਰ ਦੀ ਵਰਤੋਂ ਕਰਨਗੇ। ਤਰਨਤਾਰਨ ਸੀਟ ਤੇ ਮੁੱਖ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦੀ ਸੁਖਵਿੰਦਰ ਕੌਰ, ਭਾਜਪਾ ਤੋਂ ਹਰਜੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਤੇ ਕਾਂਗਰਸ ਦੇ ਕਰਨਵੀਰ ਸਿੰਘ ਦੇ ਵਿੱਚ। ਇਸ ਤੋਂ ਇਲਾਵਾ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਹੀ ਚੋਣਾਂ ਦੇ ਵਿੱਚ ਵੱਡਾ ਉਲਟਫੇਰ ਕਰ ਸਕਦੇ ਨੇ। ਕਾਂਗਰਸ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰ ਲਈ ਹੈ ਤੇ ਨਾਲ ਹੀ ਉਹਨਾਂ ਨੇ ਜਿੱਤ ਦਾ ਦਾਅਵਾ ਵੀ ਕੀਤਾ। ਉਹਨਾਂ ਕਿਹਾ ਕਿ ਉਮੀਦ ਕਰਦੇ ਹਾਂ ਕਿ ਕਾਂਗਰਸ ਹੀ ਜਿੱਤੇਗੀ। ਉਹਨਾਂ ਨੇ ਕਿਹਾ ਕਿ ਉਹ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਆਪਣੀ ਵੋਟ ਤੇ ਹੱਕ ਦੀ ਵਰਤੋਂ ਜ਼ਰੂਰ ਕਰੋ, ਸਹੀ ਉਮੀਦਵਾਰ ਤੇ ਸਹੀ ਪਾਰਟੀ ਨੂੰ ਚੁਣ ਕੇ ਅੱਗੇ ਲੈ ਕੇ ਆਓ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ ਜਿਹੜੇ ਉਹ ਵੀ ਆਪਣੀ ਵੋਟ ਦਾ ਇਸਤੇਮਾਲ ਕਰ ਚੁੱਕੇ ਨੇ। ਹਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਇਸ ਵੇਲੇ ਦੀ ਆ ਕਿ ਤਰਨ ਤਾਰਨ ਜਿਮਨੀ ਚੋਣ ਜਿਨ੍ਹਾਂ ਦਾ ਲੰਮੇ ਸਮੇਂ ਤੋਂ ਇੰਤਜ਼ਾਰ ਸੀ, ਇੰਤਜ਼ਾਰ ਦੀ ਘੜੀ ਹੈ ਜਿਹੜੀ ਖਤਮ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਵੋਟਾਂ ਨੇ ਜਿਹੜੀਆਂ ਉਹ ਭੁਗਤਾਈਆਂ ਜਾਣਗੀਆਂ। ਤਾਂ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਇੱਕ ਲੱਖ ਬਾਨਵੇਂ ਹਜ਼ਾਰ ਤਿੰਨ ਸੌ ਅਠੱਤੀ ਵੋਟਰ ਪੰਦਰਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਦੋ ਸੌ ਬਾਈ ਪੋਲਿੰਗ ਸਟੇਸ਼ਨ ਤੇ ਇਹ VOTING ਸ਼ੁਰੂ ਹੋ ਚੁੱਕੀ ਹੈ। ਸੋ ਤਰਨਤਾਰਨ ਚ ਜਿਮਨੀ ਚੋਣ ਲਈ ਹੋ ਰਹੀ VOTING ਤੇ ਅਕਾਲੀ ਦਲ ਦੇ ਦਲਜੀਤ ਸਿੰਘ ਦਾ ਵੱਡਾ ਬਿਆਨ ਹੈ। ਉਹਨਾਂ ਕਿਹਾ ਕਿ ਕਈ ਸ਼ਿਕਾਇਤਾਂ ਦੇ ਬਾਵਜੂਦ ਵੀ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਤੇ ਉੱਥੇ ਚੋਣ ਕਮਿਸ਼ਨ ਦੇ ਪ੍ਰਬੰਧਕਾਂ ਦੇ ਵਿੱਚ ਵੀ ਵੱਡੀ ਖਾਮੀ ਸਾਹਮਣੇ। ਅਜਿਹੀਆਂ ਅਨੇਕਾਂ ਪੋਲਿੰਗ ਬੂਥਾਂ ਤੇ ਬਜ਼ੁਰਗ ਵੋਟਰਾਂ ਲਈ ਵੀਲ ਚੇਅਰ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਪਿਆ। ਬਜ਼ੁਰਗ ਵੋਟਰਾਂ ਨੂੰ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਝਬਾਲ ਦੇ ਕਿਸੇ ਵੀ ਬੂਥ ਦੇ ਉੱਤੇ ਵੀਲ ਚੇਅਰ ਨਹੀਂ ਹੈ। ਤਾਂ ਤਰਨਤਾਰਨ ਦੇ ਇੱਕ ਲੱਖ ਬਾਨਵੇਂ ਹਜ਼ਾਰ ਵੋਟਰਾਂ ਦੇ ਵਿੱਚੋਂ ਦਰਅਸਲ ਪਚਾਸੀ ਸਾਲ ਤੋਂ ਵੱਧ ਉਮਰ ਦੇ ਨੇ। ਉੱਥੇ ਅਕਾਲੀ ਆਗੂ ਰਾਜਕੁਮਾਰ ਰੀਟਾ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ। ਤਾਂ ਦੱਸ ਦਈਏ ਕਿ ਅਕਾਲੀ ਆਗੂ ਰਾਜਕੁਮਾਰ ਰੀਟਾ ਐਸਐਚਓ ਸਰਾਏ ਅਮਾਨਤ ਖਾਨ ਦੇ ਵੱਲੋਂ ਬਿਨਾਂ ਕਿਸੇ ਕਾਰਨ ਚੁੱਕਿਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਵੱਲੋਂ ਚੋਣ ਕਮਿਸ਼ਨ ਨੂੰ ਇਸ ਦੀ ਸ਼ਿਕਾਇਤ ਵੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਆਪ ਤੇ ਗੰਭੀਰ ਇਲਜ਼ਾਮ ਵੀ ਲਾਏ ਗਏ ਨੇ ਔਰ ਇਸ ਦੇ ਵਿਚਾਲੇ ਮਾਹੌਲ ਜਿਹੜਾ ਤਣਾਅਪੂਰਵਕ ਜ਼ਰੂਰ ਬਣਿਆ ਹੋਇਆ। ਤਾਂ ਦੱਸ ਦਈਏ ਕਿ ਅੱਜ ਜ਼ਿਕਰ ਕੀਤਾ ਜਾਵੇ ਤਾਂ ਕਿੰਨਾਂ ਦੇ ਵਿਚਾਲੇ ਮੁਕਾਬਲਾ ਹੈ, ਤਾਂ ਤਰਨਤਾਰਨ ਸੀਟ ਤੇ ਮੁੱਖ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦੀ ਸੁਖਵਿੰਦਰ ਕੌਰ, ਭਾਰਤੀ ਜਨਤਾ ਪਾਰਟੀ ਦੇ ਹਰਜੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਤੇ ਕਾਂਗਰਸ ਦੇ ਕਰਨਵੀਰ ਸਿੰਘ ਵਿਚਕਾਰ। ਇਸ ਤੋਂ ਇਲਾਵਾ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਵੀ ਵੱਡਾ ਉਲਟਫੇਰ ਕਰ ਸਕਦੇ ਨੇ। ਤਰਨਤਾਰਨ ਸੀਟ ਤੇ ਪੰਥਕ ਵੋਟ ਵੀ ਮਹੱਤਵਪੂਰਨ ਭੂਮਿਕਾ ਨਿਭਾਏਗੀ। ਤਾਂ ਤਰਨਤਾਰਨ ਦਾ ਦੰਗਲ ਹੈ ਜੋ ਇਸ ਵੇਲੇ ਤੁਹਾਨੂੰ ਜ਼ਰੂਰ ਦਿਖਾ ਰਹੇ ਹਾਂ। ਸੋ ਸੁਖਵਿੰਦਰ ਕੌਰ ਰੰਧਾਵਾ ਨੇ ਪਿੰਡ ਕੱਕਾ ਕੰਡਿਆਲਾ ਵਿਖੇ ਬੂਥ ਨੰਬਰ ਸੌ ਤੇ ਵੋਟ ਪਾਈ। ਅਹਿਮ ਜਾਣਕਾਰੀ, ਤਰਨਤਾਰਨ ਵਿਧਾਨ ਸਭਾ ਹਲਕੇ ਦੀ ਉਪਚੋਣ ਲਈ VOTING ਲਗਾਤਾਰ ਜਾਰੀ ਹੈ। ਦੱਸਦੀ ਹੈ ਕਿ ਇੱਕ ਲੱਖ ਬਾਨਵੇਂ ਹਜ਼ਾਰ ਦੇ ਕਰੀਬ ਵੋਟਰ ਪੰਦਰਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। VOTING ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਚੱਲੇਗੀ, ਜਿਸ ਦੇ ਵਿੱਚ ਦੋ ਸੌ ਬਾਈ ਪੋਲਿੰਗ ਸਟੇਸ਼ਨ ਸਥਾਪਿਤ ਹੋਏ। ਨਤੀਜੇ ਨੇ ਜਿਹੜੇ ਉਹ ਚੌਦਾਂ ਨਵੰਬਰ ਨੂੰ ਐਲਾਨੇ ਜਾਣਗੇ। ਸਰਹੱਦੀ ਪੱਟੀ ਵਾਲੇ ਹਲਕੇ ਦੇ ਵਿੱਚ ਸੁਰੱਖਿਆ ਇੱਕ ਵੱਡੀ ਚੁਣੌਤੀ ਹੈ, ਇਸ ਲਈ ਕਮਿਸ਼ਨ ਨੇ ਕੇਂਦਰੀ ਬਲਾਂ ਦੀਆਂ ਬਾਰਾਂ ਕੰਪਨੀਆਂ ਤੈਨਾਤ ਕੀਤੀਆਂ ਨੇ। ਸਾਰੇ ਸੰਵੇਦਨਸ਼ੀਲ ਪੋਲਿੰਗ ਸਟੇਸ਼ਨਾਂ ਦੀ ਨਿਗਰਾਨੀ ਲਈ ਛਿਆਲੀ ਮਾਈਕਰੋ ਅਬਜ਼ਰਵਰ ਵੀ ਤੈਨਾਤ ਕੀਤੇ ਨੇ। ਤਰਨਤਾਰਨ ਸੀਟ ਤੇ ਮੁੱਖ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦੀ ਸੁਖਵਿੰਦਰ ਕੌਰ, ਭਾਰਤੀ ਜਨਤਾ ਪਾਰਟੀ ਦੇ ਹਰਜੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਤੇ ਕਾਂਗਰਸ ਦੇ ਕਰਨਵੀਰ ਦੇ ਵਿਚਾਲੇ। ਤਾਂ ਤਰਨਤਾਰਨ ਵਿਧਾਨ ਸਭਾ ਸੀਟ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਖਾਲੀ ਹੋ ਗਈ ਸੀ। ਇਸ ਹਲਕੇ ਦੇ ਵਿੱਚ ਚਾਰ ਮਾਡਲ ਪੋਲਿੰਗ ਸਟੇਸ਼ਨ ਬਣਾਏ ਗਏ। ਔਰਤ ਲਈ ਔਰਤਾਂ ਲਈ ਤਿੰਨ ਬੂਥ ਬਣਾਏ ਗਏ, ਜਿਨ੍ਹਾਂ ਦੇ ਵਿੱਚ ਸਾਰੇ ਸਟਾਫ ਮੈਂਬਰ ਔਰਤਾਂ ਨੇ। ਅਪਾਹਜਾਂ ਲਈ ਇੱਕ ਵੱਡਾ ਪੋਲਿੰਗ ਸਟੇਸ਼ਨ ਬਣਾਇਆ ਗਿਆ।
ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜੋ ਕਨਵੀਨਰ ਨੇ, ਸਾਡੇ ਸੀਐਮ ਸਾਹਿਬ ਨੇ, ਜੋ ਮੁੱਖ ਮੰਤਰੀ ਸਾਹਿਬ ਨੇ ਜੋ ਜ਼ਿੰਮੇਵਾਰੀ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ, ਮੈਨੂੰ ਟਿਕਟ ਦੇ ਕੇ ਨਵਾਜਿਆ, ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਅੱਜ ਵੋਟ ਵੀ ਪਾਈ ਆ ਔਰ ਕੈਂਡੀਡੇਟ ਵੀ ਉਹਨਾਂ ਨੇ ਮੈਨੂੰ ਡਿਕਲੇਅਰ ਕੀਤਾ। ਔਰ ਆਉਂਦੇ ਸਮੇਂ ਦੇ ਵਿੱਚ ਡੇਢ ਸਾਲ ਜਿਹੜਾ ਰਹਿੰਦਾ ਸਰਕਾਰ ਦਾ, ਤਕੜੇ ਹੋ ਕੇ ਕੰਮ ਕਰਾਂਗੇ ਤਾਂ ਕਿ ਜਿਹੜੇ ਸਤਾਈ ਦੇ ਵਿੱਚ ਅਸੈਂਬਲੀ ਚੋਣਾਂ ਹੋਣੀਆਂ ਨੇ, ਉਹ ਦੁਬਾਰਾ ਅਸੀਂ ਸਰਕਾਰ ਬਣਾ ਸਕੀਏ।
ਸੰਧੂ ਸਾਹਿਬ, ਕੰਮ ਕਿਹੜੇ ਕਿਹੜੇ ਲੱਗਦੇ ਆ ਜਿਹੜੇ ਲੱਗਦੇ ਕਿ ਐਮਐਲਏ ਬਣਨ ਤੋਂ ਬਾਅਦ ਪਹਿਲੀ ਦਫਾ ਜਿਹੜਾ ਇਹ ਕੰਮ ਹੈਗਾ ਇਹ ਸ਼ੁਰੂ ਕੀਤਾ ਜਾਏਗਾ, ਸਭ ਤੋਂ ਪਹਿਲਾ ਕੰਮ?
ਦੇਖੋ, ਇਹ ਕੋਈ ਨਵੀਂ ਗੱਲ ਨਹੀਂ, ਮੈਂ ਪਹਿਲੀ ਵਾਰ ਐਮਐਲਏ ਨਹੀਂ ਬਣਨਾ।
ਨਵੀਂ ਨਵੀਂ ਟਰਮ ਦੀ ਗੱਲ ਕਰ ਰਿਹਾ ਮੈਂ।
ਸੋ ਇਸ ਕਰਕੇ ਮੈਨੂੰ ਕੰਮਾਂ ਦਾ ਵੀ ਪਤਾ, ਇੱਥੋਂ ਦੇ ਕੱਲੀ ਕੱਲੀ ਨੁੱਕਰ ਦਾ ਵੀ ਪਤਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਆਏ, ਇੱਥੇ ਡਿਵੈਲਪਮੈਂਟ ਅੱਗੇ ਵੀ ਮੈਂ ਬਹੁਤ ਕਰਾਈ ਆ, ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲਓ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ, ਕੋਈ ਕਾਰਨ ਹੋਊਗਾ ਗੁਰੂ ਗੁਰੂ
ਸੰਧੂ ਸਾਹਿਬ ਸੰਧੂ ਸਾਹਿਬ ਗੈਂਗਸਟਰਵਾਦ ਤੇ ਨਸ਼ਾ ਜਿਹੜਾ ਉਹ ਹੈਵੀ ਹੈ। ਵੋਟਰਾਂ ਦੇ ਨਾਲ ਗੱਲਬਾਤ ਕੀਤੀ, ਗੈਂਗਸਟਰਵਾਦ ਤੇ ਨਸ਼ਾਵਾਦ ਵੱਡਾ ਮੁੱਦਾ ਤਰਨਤਾਰਨ ਦਾ।
ਦੇਖੋ, ਮੈਂ ਮੀਡੀਆ ਦੇ ਰਾਹੀਂ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜੀ ਤੁਸੀਂ ਇਹ ਗੱਲ ਕੀਤੀ ਆ ਗੈਂਗਸਟਰਵਾਦ ਦੀ, ਦੇਖੋ ਅਕਾਲੀ ਦਲ ਨੇ ਕੀ ਕੀਤਾ? ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ। ਤੁਸੀਂ ਸਾਰੇ ਜਾਣਦੇ ਹੋ ਨਾ? ਕਿਹੜਾ ਨਹੀਂ ਜਾਣਦਾ? ਤੁਸੀਂ ਦੱਸੋ, ਤੁਹਾਡੇ 'ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ? ਇਹ 'ਚ ਕੋਈ ਭੁਲੇਖਾ ਹੈਗਾ ਕਿਸੇ ਨੂੰ? ਤੁਸੀਂ ਦੱਸ ਦਿਓ ਕਿ ਹੈਗਾ ਕੋਈ ਭੁਲੇਖਾ? ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ ਦੀਆਂ ਸੋਸ਼ਲ ਮੀਡੀਆ ਤੇ, ਉਹ ਗੈਂਗਸਟਰ ਦੀ ਜਿਹੜੀ ਵਾਈਫ ਆ, ਉਹ ਕੱਲੇ ਕੱਲੇ ਘਰ 'ਚ ਜਾ ਕੇ ਧਮਕੀਆਂ ਦੇਣ ਡਈ ਆ। ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ, ਵੋਟਾਂ ਪਾਓ, ਅਕਾਲੀ ਦਲ ਨੂੰ ਵੋਟਾਂ ਪਾਓ। ਇਹ ਤੋਂ ਘਟੀਆ ਹਰਕਤ। ਔਰ ਤੁਸੀਂ ਇੱਕ ਚੀਜ਼ ਵੇਖੋਗੇ, ਅਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਾਰਨ ਚੋਂ ਨਹੀਂ ਕੋਈ ਲੱਭਾ। ਹੈਰਾਨਗੀ ਦੀ ਗੱਲ ਆ, ਜਿਹੜੇ ਪਿਛਲੇ ਪੰਜਾਹ ਪੰਜਾਹ ਸਾਲਾਂ ਤੋਂ, ਸੱਠ ਸੱਠ ਸਾਲਾਂ ਤੋਂ ਅਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ। ਔਰ ਮੇਰਾ ਵੀ ਇਹੋ ਕਾਰਨ ਅਕਾਲੀ ਦਲ ਛੱਡਣ ਦਾ, ਕਿਉਂਕਿ ਮੈਂ ਕੋਈ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ। ਸੋਹਲ ਸਾਹਿਬ ਦੀ ਤੇ ਹੁਣ ਡੈਥ ਹੋਈ ਆ ਤਿੰਨ ਮਹੀਨੇ ਪਹਿਲਾਂ। ਮੈਂ ਤੇ ਦੋ ਹਜ਼ਾਰ ਚੌਵੀ ਚ ਅਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸਾਂ। ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਠੀਕ, ਇਹਨਾਂ ਦੇ ਡਿਸੀਜਨ ਹੀ ਨਹੀਂ ਠੀਕ। ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ ਤਿੰਨ ਐਮਐਲਏ ਜਿੱਤੇ ਸੀ ਤੇ ਤਿੰਨਾਂ ਚੋਂ ਵੇਖ ਲਓ ਰਹਿ ਕਿਹੜਾ ਗਿਆ। ਸੁੱਖੀ ਜੀ, ਡਾਕਟਰ ਸੁੱਖੀ ਜੀ ਨਵੇਂ ਸ਼ਹਿਰ ਵਾਲੇ, ਉਹ ਵੀ ਆਮ ਆਦਮੀ ਸਤਿਕਾਰਯੋਗ ਨੇ, ਸਾਡੇ ਨਾਲ ਰਹੇ ਆ, ਉਹ ਵੀ ਅਕਾਲੀ ਦਲ ਛੱਡ ਗਏ ਤੇ ਰਹਿ ਕੌਣ ਗਿਆ ਮਗਰ? ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ, ਜਨਤਾ ਪ੍ਰਤੀ, ਪੰਜਾਬ ਪ੍ਰਤੀ, ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਅਕਾਲੀ ਦਲ ਕਰੂਗਾ, ਇਹਦਾ ਮਤਲਬ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਕੋ ਇੱਕ ਰਾਜਨੀਤੀ ਕਰੋ। ਇਹ ਮਾਝੇ ਦੇ ਲੋਕ ਨੇ, ਇਹ ਡਰਨ ਵਾਲੇ ਨਹੀਂ ਗੇ।
ਸੰਧੂ ਸਾਹਿਬ, ਇੱਕ ਐਂਟੀਸਪੇਟਰੀ ਸੰਧੂ ਸਾਹਿਬ, ਐਂਟੀਸਪੇਟਰੀ ਬੇਲ ਰੱਦ ਹੋ ਚੁੱਕੀ ਹੈ ਕੰਚਨਪ੍ਰੀਤ ਕੌਰ ਦੀ।
ਠੋਕ ਮੇਰੀ ਬੇਨਤੀ ਸੁਣ ਲਓ ਜੀ, ਮੇਰੀ ਬੇਨਤੀ। ਜੇ ਮੈਂ ਅੱਜ ਕੋਈ ਗਲਤ ਕੰਮ ਕਰਦਾ, ਮੇਰੇ ਤੇ ਐਕਸ਼ਨ ਹੋਣਾ ਹੀ ਆ। ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿੰਦਾ ਆ, ਜੇ ਮੈਂ ਧਮਕੀਆਂ ਦਵਾਉਣਾ, ਜਾਂ ਮੈਂ ਕੋਈ ਗਲਤ ਕੰਮ ਕਰਦਾ, ਮੈਂ ਕੋਈ ਸਮਗਲਿੰਗ ਕਰਦਾ, ਮੈਂ ਹਥਿਆਰ ਚੁੱਕੀ ਫਿਰਦਾ, ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ। ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਾਹੀ ਹੋਈ ਆ, ਇਹ ਤੇ ਇਹ ਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ ਕੋਈ।
ਮੁਕਾਬਲਾ ਕਾਂਗਰਸ ਨਾਲ ਰਹੇਗਾ ਕਿ ਅਕਾਲੀ ਦਲ ਨਾਲ ਰਹੇਗਾ? ਤੁਸੀਂ ਅਕਾਲੀ ਦਲ ਤੇ ਕਾਫੀ ਦੋਸ਼ ਲਾ ਰਹੇ ਹੋ, ਕਾਂਗਰਸ ਦੇ ਕੀ ਪੋਜੀਸ਼ਨ ਰਹੇਗੀ?
ਨਹੀਂ, ਕਾਂਗਰਸ ਦੀ ਪੋਜੀਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ, ਪਿੰਡਾਂ 'ਚ ਤੁਸੀਂ ਵੇਖ ਹੀ ਲੈਣੀ ਆ।
ਜੀ।
ਮੇਰੀ ਤੁਸੀਂ ਮੈਨੂੰ ਮੈਨੂੰ ਦੋ ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸ ਦੀ ਕੀ ਪੋਜੀਸ਼ਨ ਹੈ।
ਸੰਧੂ ਸਾਹਿਬ, ਸਾਹਮਣੇ ਜੀ।
ਤੁਸੀਂ ਦੱਸ।
ਤੇ ਨਹੀਂ, ਮੈਨੂੰ ਤੇ ਪਤਾ ਆ ਜੀ, ਹੁਣ ਮੇਰੇ ਮੂੰਹੋਂ ਤੇ ਹਰ ਗੱਲ ਚੰਗੀ ਨਹੀਂ ਨਾ ਲੱਗਦੀ। ਤੁਸੀਂ ਵੇਖਿਓ, ਜ਼ਮਾਨਤ ਜ਼ਬਤ ਹੋਊਗੀ।
ਕਿੰਦਰ।
ਓਕੇ ਜੀ।